ਹੋਲਾ ਮਹੱਲਾ ਜਦੋਂ ਸ਼ਬਦ ਚੁਣਿਆ ਗੁਰੂ ਮਹਾਰਾਜ ਨੇ ਤੇ ਉਹਨੂੰ ਹੋਲੀ ਨਾਂ ਨਹੀਂ ਦਿੱਤਾ, ਖਾਲਸੇ ਨੂੰ ਸ਼ਬਦ ਝੋਲੀ ਦੇ ਵਿੱਚ ਪਾਇਆ ਹੋਲਾ ਮਹੱਲਾ। ਤੇ ਇਹ ਉਹ ਦਿਨ ਨਹੀਂਗਾ ਜਿੱਦਣ ਅਸੀਂ ਆਪਣੇ ਇੱਥੇ ਦੂਜੇ ਭਰਾਵਾਂ ਵਾਂਗੂ ਆਪਣੇ ਮੂੰਹ ਸਿਰ ਦੇ ਉੱਤੇ ਰੰਗ ਸੁੱਟ ਕੇ, ਇੱਕ ਦੂਸਰੇ ਨੂੰ ਰੰਗ ਕੇ ਤੇ ਇੱਕ ਦੂਸਰੇ ਦਾ ਜਲੂਸ ਕੱਢਦੇ ਫਿਰੀਏ। ਗੁਰੂ ਮਹਾਰਾਜ ਨੇ ਸਾਨੂੰ ਇਹਨਾਂ ਕੰਮਾਂ 'ਚ ਨਹੀਂ ਪਾਇਆ। ਉਹ ਠੀਕ ਆ ਕਿ ਅੱਜ ਵੀ ਕਈ ਸਿੱਖ ਸਾਡੇ ਜਿਹੜੇ ਆ ਆਪਣੀਆਂ ਪੱਗਾਂ ਤੇ, ਆਪਣੀਆਂ ਦਾੜ੍ਹਿਆਂ ਤੇ ਰੰਗ ਲਾ ਕੇ, ਫੋਟੋਆਂ ਖਿਚਾ ਕੇ ਤੇ ਆਪਣੇ ਆਪ ਤੇ ਬੜਾ ਮਾਣ ਮਹਿਸੂਸ ਕਰਦੇ ਆ, ਪਰ ਗੁਰੂ ਮਹਾਰਾਜ ਨੇ ਸਾਨੂੰ ਇਸ ਕੰਮੀਂ ਨਹੀਂ ਪਾਇਆ। ਗੁਰੂ ਮਹਾਰਾਜ ਨੇ ਹੋਲੇ ਮਹੱਲੇ ਵਾਲੇ ਦਿਨ ਸਿੱਖ ਦੀ ਝੋਲੀ ਦੇ ਵਿੱਚ ਸ਼ਸਤਰ ਵਿੱਦਿਆ ਪਾਈ। ਹਾਲਾਂਕਿ ਉਹ ਸ਼ਸਤਰ ਵਿੱਦਿਆ ਪਹਿਲਾਂ ਵੀ, ਪਰ ਇਸ ਦਿਨ ਨੂੰ ਚੁਣਿਆ ਕਿ ਖਾਲਸਾ ਆਪਣੀ ਸ਼ਸਤਰ ਵਿੱਦਿਆ ਦੇ ਜੌਹਰ ਵਿਖਾਲੇ, ਆਪ ਜਿਹੜੀ ਆ ਉਹਦੀ ਪ੍ਰੈਕਟਿਸ ਕਰੇ, ਆਪ ਉਹਦਾ ਅਭਿਆਸ ਕਰੇ। ਤੇ ਸਵਾਲ ਇਹ ਬਣਦਾ ਆ ਕਿ ਆਖਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸੇ ਨੂੰ ਸ਼ਸਤਰਾਂ ਦਾ ਅਭਿਆਸ ਕਰਨ ਲਈ ਕਿਉਂ ਕਿਹਾ? ਕੀ ਅਸੀਂ ਕਿਸੇ ਤੀਰਅੰਦਾਜ਼ੀ ਦੇ ਮੁਕਾਬਲੇ 'ਚ ਜਾਣਾ? ਕੀ ਖਾਲਸੇ ਨੇ ਕਿਸੇ ਤੀਰਅੰਦਾਜ਼ੀ ਦੇ ਜਾਂ ਕਿਸੇ ਬੰਦੂਕ ਦੇ ਮੁਕਾਬਲੇ 'ਚ ਜਾਣਾ ਓਲੰਪਿਕਸ ਦੇ ਵਿੱਚ, ਜਿਹੜਾ ਸਾਨੂੰ ਕਿਹਾ ਗਿਆ ਵੀ ਅਸੀਂ ਸ਼ਸਤਰਾਂ ਦਾ ਅਭਿਆਸ ਕਰੀਏ? ਜਾਂ ਕੀ ਅਸੀਂ ਇੰਡੀਆ ਗੌਟ ਟੈਲੈਂਟ ਦੇ ਵਿੱਚ ਜਾ ਕੇ ਤੇ ਉੱਥੇ ਤਾੜੀਆਂ ਵਜਾਉਣੀਆਂ? ਨਹੀਂ, ਖਾਲਸੇ ਨੂੰ ਸ਼ਸਤਰ ਇਸ ਕਰਕੇ ਦਿੱਤਾ ਕਿ ਅਸੀਂ ਜ਼ੁਲਮ ਦੇ ਖਿਲਾਫ ਲੜਨਾ। ਤੇ ਜੇ ਸਿੱਖ ਨੇ ਜ਼ੁਲਮ ਦੇ ਖਿਲਾਫ ਲੜਨਾ ਬੰਦ ਕਰਕੇ ਆਪਣੀ ਇਸ ਵਿੱਦਿਆ ਨੂੰ ਲੋਕਾਂ ਦੇ ਮਨੋਰੰਜਨ ਦਾ ਸਾਧਨ ਬਣਾ ਲਿਆ, ਤੇ ਇਹ ਖਾਲਸੇ ਵਾਲਾ ਕੰਮ ਨਹੀਂਗਾ।